ਡੇਰਾ ਝੰਡਾ ਨਾਥ ਨੰਨਹੇੜਾ ਵਿਖੇ ਸਪਤਾਹ ਯੱਗ ਮੌਕੇ ਲਗਾਇਆ ਗਿਆ ਖੂਨਦਾਨ ਕੈਂਪ। ਬਾਬਾ ਨਰਾਇਣਪੁਰੀ ਜੀ ਅਤੇ ਬਾਬਾ ਖੁਸ਼ਹਾਲਪੁਰੀ ਜੀ ਦੇ ਆਸ਼ੀਰਵਾਦ ਸਦਕਾ ਸਮਾਣਾ ਨੇੜਲੇ ਪਿੰਡ ਨੰਨਹੇੜਾ ਵਿਖੇ ਚੱਲ ਰਹੇ ਸ਼੍ਰੀ ਮਦ ਭਾਗਵਤ ਸਪਤਾਹ ਗਿਆਨ ਯੱਗ ਮੌਕੇ ਬਾਬਾ ਮੋਨੀ ਜੀ ਸੇਵਾ ਦਲ ਗੁਰਦਿਆਲਪੁਰਾ ਬੀੜ ਵੱਲੋਂ ਡੇਰਾ ਬਾਬਾ ਝੰਡਾ ਨਾਥ ਜੀ ਵਿਖੇ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ। ਇਸ ਕੈਂਪ ਵਿੱਚ ਰਜਿੰਦਰਾ ਹਸਪਤਾਲ ਦੀ ਟੀਮ ਵੱਲੋਂ ਥੈਲਾਸੀਮੀਆ ਬੱਚਿਆਂ ਲਈ ਲਗਭਗ ਪੰਜਾਹ ਯੂਨਿਟ ਖੂਨ ਇਕੱਤਰ ਕੀਤਾ ਗਿਆ। ਇਸ ਮੌਕੇ ਖੂਨਦਾਨ ਕਰਨ ਵਾਲੇ ਗਊ ਭਗਤਾਂ ਨੂੰ ਬਾਬਾ ਖੁਸ਼ਹਾਲਪੁਰੀ ਜੀ ਵੱਲੋਂ ਸਰਟੀਫਿਕੇਟ ਦਿੱਤੇ ਗਏ ਅਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ thalassemia children's welfare association Patiala Vijay Pahwa ਸੰਸਥਾ ਦੇ ਮੁੱਖ ਸੇਵਾਦਾਰ ਮੁਨੀਸ਼ ਸਿੰਗਲਾ ਪੱਠੇ ਵਾਲੇ ਨੇ ਕਿਹਾ ਕਿ ਖੂਨਦਾਨ ਦੀ ਸੇਵਾ ਉੱਤਮ ਸੇਵਾ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਸ਼ਾਮ ਬਜਾਜ ਦੀ ਸਮਾਣਾ ਤੋਂ ਰਿਪੋਰਟ।
ਜੈ ਗੋ ਮਾਤਾ, ਜੈ ਗੋਪਾਲ। ਸੰਤ ਸ੍ਰੀ ਨਰਾਇਣਪੁਰੀ ਜੀ ਮਹਾਰਾਜ ਅਤੇ ਸੰਤ ਖੁਸ਼ਹਾਲਪੁਰੀ ਜੀ ਮਹਾਰਾਜ ਦੇ ਆਸ਼ੀਰਵਾਦ ਸਦਕਾ ਬਾਬਾ ਮੋਨੀ ਗੁਰੂ ਸੇਵਾ ਦਲ ਬੀੜ ਗੁਰਦਿਆਲਪੁਰਾ ਵੱਲੋਂ ਨੰਨਹੇੜਾ ਡੇਰਾ ਬਾਬਾ ਝੰਡਾ ਨਾਥ ਵਿਖੇ ਤਿੰਨ ਅਪ੍ਰੈਲ ਤੋਂ ਲੈ ਕੇ ਨੌਂ ਅਪ੍ਰੈਲ ਤੱਕ ਸਪਤਾਹ ਕਰਾਈ ਜਾ ਰਹੀ ਹੈ। ਇਸ ਸਪਤਾਹ ਦੌਰਾਨ ਸੰਤਾਂ ਵੱਲੋਂ ਸਮਾਜਿਕ ਕੰਮ ਵੀ ਕਰੇ ਜਾਂਦੇ ਨੇ, ਜਿਵੇਂ ਕਿ ਸੱਤ ਅਪ੍ਰੈਲ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਨੂੰ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਵੀ ਕੀਤਾ ਜਾ ਰਿਹਾ ਹੈ। ਸਾਰੇ ਗਊ ਭਗਤਾਂ ਨੂੰ, ਸੇਵਕਾਂ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਇਸ ਸਪਤਾਹ ਦੇ ਵਿੱਚ ਆ ਕੇ ਕਥਾ ਦਾ ਆਨੰਦ ਮਾਣੋ ਅਤੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਜੈ ਗਊ ਮਾਤਾ, ਜੈ ਗਊ।
ਖੁਸ਼ਹਾਲਪੁਰੀ ਜੀ ਨੇ ਮਹਾਰਾਜ ਜੀ, ਇਹਨਾਂ ਦੀ ਇੱਥੇ ਬਹੁਤ ਵੱਡੀ ਸੇਵਾ ਹੈ ਤੇ ਇਹਨਾਂ ਨੇ ਖੂਨਦਾਨ ਕੈਂਪ ਲਵਾਇਆ ਜੀ। ਸਾਡੇ ਗਊਆਂ ਦੀ ਸੇਵਾ ਹੁੰਦੀ ਹੈ, ਸਾਡੇ ਸਪਤਾਹ ਹੁੰਦੀ ਹੈ। ਮਹਾਰਾਜ ਜੀ ਨਰਾਇਣਪੁਰੀ ਜੀ ਕਲਵਾਣ ਵਾਲੇ ਸੰਤ ਸਾਡੇ, ਉਹ ਵੀ ਇੱਥੇ ਹਾਜ਼ਰੀ ਲਵਾਉਂਦੇ ਨੇ ਤੇ ਸਾਡਾ ਏਰੀਏ ਦੇ ਵਿੱਚ ਖੁਸ਼ਹਾਲਪੁਰੀ ਜੀ ਦਾ ਬਹੁਤ ਵੱਡਾ ਅ, ਹੱਥ ਹੈ ਸਿਰ ਤੇ ਸਾਡੇ ਤੇ ਤੇ ਸੇਵਾ ਬਹੁਤ ਵਧੀਆ ਕਰ ਰਹੇ ਨੇ ਜੀ ਸਾਡੇ ਸੰਤ।